ਪਿੰਡ ਚੂੜਪੁਰ, ਤਹਿਸੀਲ ਬਲਾਚੌਰ, ਬਲਾਕ ਸੜੋਆ ਦੇ ਵਾਸੀਆਂ ਨੂੰ ਪੀਣ ਵਾਲੇ ਪਾਣੀ ਦੀ ਆ ਰਹੀ ਕਿੱਲਤ, ਪਸ਼ੂ ਵੀ ਤ੍ਰਿਹਾਏ ਹਨ। ਮੁੱਲ ਦਾ ਪਾਣੀ ਲਿਆ ਕੇ ਪੀਂਦੇ ਹਨ। ਪਿੰਡ ਵਾਲੇ ਡੀਸੀ ਨੂੰ ਬੇਨਤੀਆਂ ਕਰਕੇ ਵੀ ਥੱਕ ਗਏ। ਪਿੰਡ ਚੂੜਪੁਰ, ਤਹਿਸੀਲ ਬਲਾਚੌਰ ਦਾ ਪਿੰਡ ਬਲਾਕ ਸੜੋਆ 'ਚ ਪੈਂਦਾ ਹੈ। ਇਸ ਪਿੰਡ ਦਾ ਲਗਾਤਾਰ ਕਈਆਂ ਦਿਨਾਂ ਤੋਂ ਪੀਣ ਵਾਲੇ ਪਾਣੀ ਨਾ ਆਉਣ ਕਰਕੇ ਪਿੰਡ ਦੇ ਵਸਨੀਕ ਬਹੁਤ ਹੀ ਮੁਸ਼ਕਲ 'ਚ ਗੁਜ਼ਰ ਰਹੇ ਹਨ। ਪਿੰਡ ਵਾਸੀਆਂ ਨੇ ਦੱਸਿਆ ਕਿ ਸਾਡੇ ਪਿੰਡ ਦੀ ਟੈਂਕੀ 'ਚ ਦੂਸਰੇ ਪਿੰਡਾਂ ਨੂੰ ਵੀ ਦਿੱਤਾ ਜਾਂਦਾ ਪਾਣੀ, ਹੁਣ ਤਾਂ ਪਾਣੀ ਸਾਡੇ ਪਿੰਡ ਨੂੰ ਵੀ ਪੂਰਾ ਨਹੀਂ ਆਉਂਦਾ। ਪਿੰਡ ਵਾਲਿਆਂ ਨੇ ਦੱਸਿਆ ਕਿ ਅਸੀਂ ਪੀਣ ਵਾਲੇ ਪਾਣੀ ਦੀ ਬੂੰਦ-ਬੂੰਦ ਨੂੰ ਤਰਸ ਰਹੇ ਹਾਂ, ਮਹਿਕਮਾ ਕੋਈ ਵੀ ਗੌਰ ਨਹੀਂ ਕਰ ਰਿਹਾ। ਇਸ ਸੰਬੰਧੀ ਜਦੋਂ ਐਸਡੀ ਵਾਟਰ ਸਪਲਾਈ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਪੱਤਰਕਾਰ ਦਾ ਫੋਨ ਨਹੀਂ ਚੁੱਕਿਆ। ਆਓ ਦੇਖਦੇ ਹਾਂ ਹਰਮੇਲ ਸੁਹੰਗੜਾ ਦੀ ਰਿਪੋਰਟ। YouTube channel subscribe ਜ਼ਰੂਰ ਕਰ ਦਿਓ, ਵੀਡੀਓ ਸ਼ੇਅਰ ਜ਼ਰੂਰ ਕਰਨਾ ਦੋਸਤੋ।
ਹਾਂਜੀ, ਮੈਂ ਪੱਤਰਕਾਰ ਹਰਮੇਲ ਸੁੰਗਲਾ ਪਹੁੰਚੇ ਪਿੰਡ ਚੂੜਪੁਰ ਵਿਖੇ, ਜਿਹੜੀ ਕਿ ਨਾ ਕਈ ਸਾਲਾਂ ਤੋਂ ਪਾਣੀ ਦੀ ਸਮੱਸਿਆ ਪੀਣ ਵਾਲੇ ਦੀ ਬਹੁਤ ਡੂੰਘੀ ਸਮੱਸਿਆ ਹੈ। ਪਸ਼ੂ ਵੀ ਸਾਡੇ ਥਿਆਏ ਜਾਂ ਹੋਰ ਮਰ ਰਹੇ ਨੇ ਪਾਣੀ ਬਿਨਾਂ ਦੁੱਖੋਂ, ਤੇ ਪਿੰਡ ਦੀ ਪੰਚਾਇਤ ਔਰ ਪਿੰਡ ਦੇ ਮੋਤਬਰ ਬੰਦੇ ਮੇਰੇ ਨਾਲ ਜੁੜੇ ਆ। ਪਿੰਡ ਦੀ ਸਰਪੰਚ ਹੈਗੇ ਸਾਡੇ ਨਾਲ ਜੁੜੇ ਆ, ਜਸਬੀਰ ਕੌਰ ਜੀ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਕਿੰਨੇ ਚਿਰ ਤੋਂ ਤੁਹਾਨੂੰ ਸਮੱਸਿਆ ਜਿਹੜੀ ਹੈਗੀ ਪਾਣੀ ਦੀ। ਹਾਂਜੀ ਸਰਪੰਚ ਸਾਹਿਬ, ਇਹ ਜਿਹੜੀ ਤੁਹਾਨੂੰ ਸਮੱਸਿਆ ਹੈ ਪਾਣੀ ਦੀ, ਕਿੰਨੇ ਚਿਰ ਤੋਂ ਹੈ ਜੀ?
ਸਾਨੂੰ ਘੱਟ ਤੋਂ ਘੱਟ 10 ਸਾਲ ਤੋਂ ਸਮੱਸਿਆ ਆ ਰਹੀ ਹੈ ਪਾਣੀ ਦੀ ਸਾਨੂੰ।
ਇਹ ਜਿਹੜਾ ਟਿਊਬਵੈੱਲ ਤੁਹਾਡੇ ਲੱਗਾ ਹੈ, ਕਿੰਨੇ ਪਿੰਡਾਂ ਦਾ ਸਾਂਝਾ ਹੈ ਤੇ ਕਿਹੜੇ ਕਿਹੜੇ ਪਿੰਡੋਂ ਤੁਹਾਡੀ ਸਪਲਾਈ ਆ ਰਹੀ ਹੈ?
ਸਾਡਾ ਜਿਹੜਾ ਹੈਗਾ ਇਹ ਟਿਊਬਵੈੱਲ ਹੈ, ਸਿਰਫ ਨਾਨੋਵਾਲ ਔਰ ਚੂੜਪੁਰ ਨੂੰ ਹੀ ਹੈ ਤੇ ਨਿਊ ਚੂੜਪੁਰ ਹੈ, ਔਰ ਇਹ ਜੋ ਜੀਤਪੁਰ ਹੈ, ਜੀਤਪੁਰ ਸਾਡੇ ਰਕਬੇ 'ਚ ਨਹੀਂ ਹੈਗਾ।
ਜੀਤਪੁਰ ਤੁਹਾਡੇ ਵਿੱਚ ਨਹੀਂ ਹੈਗਾ? ਤੇ ਫਿਰ
ਨਹੀਂ, ਵਿੱਚ ਨਹੀਂ ਹੈਗਾ। ਇਹ ਤਾਂ ਇੱਕ ਸਹਿਮਤੀ ਨਾਲ ਬਜ਼ੁਰਗਾਂ ਨੇ ਪਾਣੀ ਦਿੱਤਾ ਹੋਇਆ ਸੀਗਾ, ਬਟ ਹੁਣ ਇੰਨੀ ਪ੍ਰੋਬਲਮ ਆ ਚੁੱਕੀ ਹੈ ਸਾਡੇ ਟਿਊਬਵੈੱਲ ਨੂੰ ਕਿ ਸਾਡਾ ਟਿਊਬਵੈੱਲ ਡੈੱਡ ਹੋ ਚੁੱਕਿਆ ਹੈ, ਫਿਲਟਰ ਕ੍ਰਾਸ ਕਰ ਚੁੱਕਿਆ ਹੈ। ਹਰ ਤਰ੍ਹਾਂ ਅਸੀਂ ਕੋਸ਼ਿਸ਼ ਕੀਤੀ ਹੈ ਟਿਊਬਵੈੱਲ ਨੂੰ, ਹਰ ਸਾਲ ਅਸੀਂ ਕਦੇ ਪਾਈਪ ਪਵਾ, ਕਦੇ ਕੁਛ, ਸਮੱਸਿਆ ਬਹੁਤ ਆ ਰਹੀ ਹੈ। ਇਸ ਕਰਕੇ ਸਾਡੀ ਇਹੀ ਬੇਨਤੀ ਹੈ ਕਿ ਜੀਤਪੁਰ ਸਾਡੇ ਵਿੱਚੋਂ ਕਟਾਇਆ ਜਾਵੇ।
ਮਹਿਕਮੇ ਨੂੰ ਤੁਸੀਂ ਕਿੰਨੀ ਵਾਰੀ ਇਹਦੇ ਬਾਰੇ ਤੁਸੀਂ ਦੱਸ ਚੁੱਕੇ ਹੋ?
ਦੇਖੋ ਜੀ, ਮੈਂ ਤਾਂ 2-3 ਸਾਲ ਤੋਂ ਲਗਾਤਾਰ ਮਤਲਬ ਕੋਸ਼ਿਸ਼ ਕਰ ਰਹੀ ਹਾਂ। ਸਮੱਸਿਆ ਐਸਡੀਓ ਸਾਹਿਬ ਨੂੰ ਵੀ ਦੱਸੀ ਹੈ, ਜੇਈ ਸਾਹਿਬ ਨੂੰ ਵੀ ਦੱਸੀ ਹੈ, ਪਿੰਡ ਵਾਲਿਆਂ ਨੇ ਵੀ ਰਲ ਕੇ ਮੇਰਾ ਸਾਥ ਦਿੱਤਾ ਹੈ। ਘੱਟ ਤੋਂ ਘੱਟ 200 ਬੰਦੇ ਦੇ ਆਪਾਂ ਸਾਈਨ ਕਰਾ ਕੇ ਮਤਾ ਵੀ ਪਾਇਆ ਹੈ, ਲੇਕਿਨ ਕੋਈ ਸੁਣਾਈ ਨਹੀਂ ਹੋਈ ਹਾਲੇ ਤੱਕ।
ਇਹ ਸਨ ਜਸਵੀਰ ਕੌਰ ਸਰਪੰਚ। ਇਹਨਾਂ ਤੋਂ ਬਾਅਦ ਹੋਰ ਸਾਡੇ ਪਿੰਡ ਦੇ ਪਤਵੰਤੇ ਸੱਜਣਾ ਜੀ, ਕਿਸ਼ੋਰੀ ਲਾਲ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਵੀ ਇਹ ਸਮੱਸਿਆ ਕਿੰਨੇ ਚਿਰ ਤੋਂ ਹੈ ਜੀ?
ਘੱਟੋ ਘੱਟ ਸਰ ਜੀ ਇਹ 10 ਸਾਲ ਤੋਂ ਸਮੱਸਿਆ ਸਾਡੇ ਪਿੰਡ ਦੀ, ਕਿ ਜਦ ਕਿ ਸਾਡੇ ਪਿੰਡ ਦੇ ਵਿੱਚ ਜੀਤਪੁਰ ਹੈ ਨਹੀਂ ਸੀਗਾ ਪਹਿਲਾਂ ਤੋਂ ਹੀ। ਜੀਤਪੁਰ ਨੂੰ ਪਾਣੀ ਧੱਕੇ ਨਾਲ ਦੇ ਰਿਹਾ। ਅਸੀਂ ਐਸਡੀਓ ਸਾਹਿਬ ਨੂੰ ਮਿਲੇ, ਪਰ ਐਸਡੀਓ ਸਾਡੀ ਕੋਈ ਸੁਣਾਈ ਨਹੀਂ ਕਰੀ। ਦੋ ਦਫਾ ਮੈਂ ਐਕਸੀਨ ਸਾਹਿਬ ਨੂੰ ਖੁਦ ਆਪਣੇ ਤੌਰ ਤੇ ਮਿਲਿਆ, ਲੇਕਿਨ ਸਾਡਾ ਇਸ ਮਸਲੇ ਦਾ ਕੋਈ ਹੱਲ ਨਹੀਂ ਕੀਤਾ। ਅਸੀਂ ਟੈਂਕਰਾਂ ਨਾਲ ਪਾਣੀ ਪੂਰਾ ਕਰ ਰਹੇ ਹਾਂ ਇਸ ਵਕਤ।
ਆ 2 ਦਿਨ ਤੋਂ ਮੈਂ ਵੀ ਦੇਖਦਾ ਕੁਛ ਮੀਡੀਆ ਦੇ ਵਿੱਚ ਰੌਲਾ ਚੱਲ ਰਿਹਾ ਕਿ ਟੈਂਕਰਾਂ ਨਾਲ ਪਾਣੀ ਲਿਆ ਰਿਹਾ। ਕਿੱਥੋਂ ਲਿਆ ਰਹੇ ਤੁਸੀਂ ਪਾਣੀ?
ਟੈਂਕਰ ਨਾਲ ਪਾਣੀ ਅਸੀਂ ਮਾਲਿਆਂ ਤੋਂ ਲਿਆਂਦਾ ਜੀ, ਇੱਕ ਵਾਰੀ ਅਸੀਂ ਕਟਵਾਰੇ ਤੋਂ ਲਿਆਂਦਾ ਟੈਂਕਰ ਭਰ ਕੇ, ਖੁਦ ਪੈਸੇ ਦਿੱਤੇ ਅਸੀਂ ਇਕੱਠੇ ਕਰਕੇ, ਤਾਂ ਕਿ ਪਾਣੀ ਦੀ ਸਮੱਸਿਆ ਕਿਸ ਤਰ੍ਹਾਂ ਹੱਲ, ਪਰ ਮਹਿਕਮਾ ਸਾਡੀ ਸੁਣਾਈ ਨਹੀਂ ਕਰਦਾ ਜੀ।
ਇਹ ਕਿੰਨੇ ਦਾ ਟੈਂਕਰ ਜਿਹੜਾ ਪਾਣੀ ਦਾ ਆ ਰਿਹਾ ਤੁਹਾਡੇ ਕੋਲ?
1000 ਰੁਪਏ ਦਾ ਟੈਂਕਰ ਸਾਨੂੰ ਪੈਂਦਾ ਜੀ ਘੱਟੋ ਘੱਟ ਪਾਣੀ ਦਾ।
ਡੇਲੀ ਕਿੰਨੇ ਟੈਂਕਰ ਆ ਚੁੱਕੇ?
ਦੋ ਟੈਂਕਰ ਰੋਜ਼ ਲੱਗਦੇ ਜੀ ਘੱਟੋ ਘੱਟ। 10 ਦਿਨ ਤੋਂ ਸਮੱਸਿਆ ਬਹੁਤ ਜ਼ਿਆਦਾ ਹੈ ਕਿ ਪਾਣੀ ਹਾਲੇ ਗਰਮੀ ਆਉਣ ਨੂੰ ਮੋਹਰੇ ਪਈ ਸਾਡੇ ਕੋਲ।
ਤੇ ਮਹਿਕਮੇ ਤੇ ਸਰਕਾਰ ਕੋਲੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਜਿਹੜਾ ਸਾਡਾ ਪਿੰਡ ਦੀ ਸਪਲਾਈ ਸਾਡੇ ਪਿੰਡ ਨੂੰ ਇਕੱਲੇ ਨੂੰ ਦਿੱਤੀ ਜਾਵੇ, ਕਿਉਂਕਿ ਆਬਾਦੀ ਇੰਨੀ ਜ਼ਿਆਦਾ ਵੱਧ ਗਈ ਕਿ ਟਿਊਬਵੈੱਲ ਸਾਡਾ ਯੋਗ ਨਹੀਂ ਹੈ ਹੋਰ ਪਿੰਡ ਨੂੰ ਪਾਣੀ ਦੇਣ ਦੇ, ਕਿਉਂਕਿ ਆਬਾਦੀ ਬਹੁਤ ਵੱਧ ਚੁੱਕੀ ਹੈ। ਸਾਡੇ ਪਿੰਡ ਦਾ ਇਕੱਲੇ ਟਿਊਬਵੈੱਲ ਦਾ ਪਾਣੀ ਨਹੀਂ ਪੂਰਾ ਕਰ ਸਕਦਾ, ਅਸੀਂ ਤਿੰਨਾਂ ਪਿੰਡ ਨੂੰ ਪਾਣੀ ਕਿੱਥੋਂ ਦੇ ਸਕਦੇ?
ਇਹ ਜਿਹੜੀ ਸਮੱਸਿਆ ਤੁਹਾਨੂੰ ਇੱਕ ਲਗਾਤਾਰ ਕਈਆਂ ਸਾਲਾਂ ਤੋਂ ਆ ਰਹੀ ਜਾਂ ਇਹਨਾਂ ਦਿਨਾਂ 'ਚ ਆ ਰਹੀ ਹੈ?
ਇਹ ਲਗਾਤਾਰ ਆ ਰਹੀ 10 ਸਾਲ ਤੋਂ। ਗਰਮੀਆਂ ਵਿੱਚ ਸਮੱਸਿਆ ਹੋਰ ਵੀ ਜ਼ਿਆਦਾ ਵੱਧ ਜਾਂਦੀ। ਫਿਰ ਐਸਡੀਓ ਸਾਹਿਬ ਨੂੰ ਵੀ ਅਸੀਂ ਮਿਲੇ, ਐਕਸੀ ਸਾਹਿਬ ਨੂੰ ਮਿਲੇ, ਸਾਡੀ ਕੋਈ ਸੁਣਾਈ ਨਹੀਂ ਕੀਤੀ। ਅਸੀਂ ਡੀਸੀ ਦਫ਼ਤਰ ਵੀ ਇਹ ਮੰਗ ਰੱਖੀ, ਪਰ ਸਾਡੀ ਹਾਲੇ ਤਾਈਂ ਇਹ ਮੰਗ।
ਹਾਂਜੀ, ਇਹ ਸਨ ਕਿਸ਼ੋਰੀ ਲਾਲ ਜੀ। ਹੋਰ ਸਾਡੇ ਨਾਲ ਇੱਕ ਸਾਡੇ ਭਾਈ ਸਾਹਿਬ ਜੁੜੇ ਨੇ, ਬਜ਼ੁਰਗ ਜੀ। ਕੀ ਨਾਂ ਤੁਹਾਡਾ ਜੀ?
ਹਰਮੇਸ਼ ਲਾਲ ਜੀ।
ਇਹ ਕਿੰਨੇ ਦੇ ਜਿਹੜੀ ਸਮੱਸਿਆ ਪਾਣੀ ਦੀ ਇਹ ਕਿੰਨੇ ਚਿਰ ਤੋਂ?
ਇਹ ਸਮੱਸਿਆ 10 ਸਾਲ ਤੋਂ ਸਾਡੇ ਜੀ। ਅਸੀਂ ਇਹਨਾਂ ਨੂੰ ਟੈਲੀਫੋਨ ਤੇ ਵਰਬਲੀ ਬੜੀ ਬੇਨਤੀ ਕੀਤੀ, ਪਰ ਇਹਨਾਂ ਨੇ ਸਾਡਾ ਕੋਈ ਨਹੀਂ। ਫਿਰ ਮੈਂ ਯਾਰ ਕਿਸ਼ੋਰ ਲਾਲ ਜੀ, ਅਸੀਂ ਡੀਸੀ ਸਾਹਿਬ ਦੇ ਗਏ, ਉੱਥੇ ਐਪਲੀਕੇਸ਼ਨ ਦਿੱਤੀ, ਉਹਨਾਂ ਨੇ ਮਾਰਕ ਕਰਤੀ। ਫਿਰ ਐਸਡੀਐਮ ਸਾਹਿਬ, ਐਸਡੀਓ ਸਾਹਿਬ ਨੂੰ ਵੀ ਮਿਲੇ, ਜੇਈ ਸਾਹਿਬ ਨੂੰ ਵੀ ਮਿਲੇ, ਕਹਿੰਦੇ ਹੱਲ ਹੋ ਜਾਊਗਾ, ਲੇਕਿਨ ਕੋਈ ਹੱਲ ਨਹੀਂ ਉਹਨਾਂ ਨੇ ਕੀਤਾ ਸਾਡਾ। ਬਾਰ-ਬਾਰ ਬੇਨਤੀ ਕਰਨ ਤੇ ਵੀ ਉਹਨਾਂ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ।
ਇਹ ਜਿਹੜਾ ਟਿਊਬਵੈੱਲ ਤੁਹਾਡੇ ਲੱਗਾ ਹੈ, ਕਿਹੜੀ ਸਰਕਾਰ ਵੇਲੇ ਲੱਗਾ ਹੈ ਤਾਂ ਉਹ ਕਿਹਨੇ ਦੀ ਬਦੌਲਤ ਲੱਗਾ?
ਇਹ 95 ਚ ਲੱਗਿਆ ਸੀਗਾ, ਸਾਡੇ ਮਹਾਰਾਜ ਭੂਰੀ ਵਾਲਾ ਨੇ ਲਵਾਇਆ ਸੀਗਾ ਜੀ, ਬੇਅੰਤ ਸਿੰਘ ਸਰਕਾਰ ਨੇ। ਤੇ ਉਹ ਤੋਂ ਬਾਅਦ ਇਹ ਜੀਤਪੁਰ ਨਾਨੋਵਾਲ ਸਾਡੇ ਵਿੱਚ ਸੀਗਾ, ਜੀਤਪੁਰ ਇਹਨਾਂ ਨੇ ਨਾਲ ਜੋੜ ਦਿੱਤਾ ਖਾਮ ਖਾ। ਤਾਂ ਹੁਣ ਤਾਂ ਸਾਡੇ ਪਿੰਡ ਦਾ ਆਪਣਾ ਪਾਣੀ ਨਹੀਂ ਪੂਰਾ ਹੁੰਦਾ, ਅਸੀਂ ਉਹਨਾਂ ਨੂੰ ਕਿੱਦਾਂ ਪਾਣੀ ਦਈਏ ਜੀ? ਪਾਣੀ ਦੀ ਬਹੁਤ ਦਿੱਕਤ ਆ, 5-7 ਟੈਂਕਰ ਰੋਜ਼ ਅਸੀਂ 1000 ਰੁਪਏ ਦਾ ਟੈਂਕਰ, ਮੈਡਮ ਸਰਪੰਚ ਹੈ ਜਿਹੜੀ ਸਾਡੀ, ਇਹ ਬਹੁਤ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਇਹਨਾਂ ਦੀ ਵੀ ਸੁਣਾਈ ਨਹੀਂ ਕਰ ਰਹੇ ਉਹ।
ਇਸ ਵੇਲੇ ਜਿਹੜੀ ਮੌਜੂਦਾ ਵਿਧਾਇਕ ਆ ਸੰਤੋਸ਼ ਕਟਾਰੀਆ, ਤੁਸੀਂ ਉਹਨਾਂ ਕੋਲ ਗਏ ਵੀ ਹੈ ਜਾਂ ਕੁਛ?
ਉਹਨਾਂ ਕੋਲ ਵੀ ਗਏ, ਉਹਨਾਂ ਨੇ ਵੀ ਫੋਨ ਕੀਤਾ, ਲੇਕਿਨ ਉਹਨਾਂ ਨੇ ਉਹਦਾ ਵੀ ਇਹਨਾਂ ਨੇ ਕੋਈ ਅਸਰ ਨਹੀਂ ਕੀਤਾ ਜੀ।
ਖਾਲੀ ਫੋਨ ਹੀ ਕੀਤਾ ਜਾਂ ਕੋਈ ਕਿਸੇ ਅਫਸਰ ਨੂੰ ਕੁਛ ਬੁਲਾ ਕੇ ਸੱਦਿਆ?
ਨਹੀਂ, ਅਫਸਰ ਨੂੰ ਫੋਨ ਕੀਤਾ ਜੀ ਉਹਨਾਂ ਨੇ। ਹਾਂਜੀ, ਕਿਹਾ ਉਹਨਾਂ ਨੇ ਵੀ ਇਹਨਾਂ ਦੀ ਸਪਲਾਈ ਉਹ ਠੀਕ ਕਰੋ, ਕਹਿੰਦੇ ਹੋ ਜਾਊਗੀ ਜੀ। ਸਾਨੂੰ ਵੀ ਇੱਦਾਂ ਕਹੀ ਜਾਂਦੇ, ਅੱਜ ਹੁਣ ਫੋਨ ਕਰੋ, ਕਹਿੰਦੇ ਬਸ ਹੋ ਜਾਣਾ ਜੀ, ਕੱਲ੍ਹ ਨੂੰ ਹੋ ਜਾਣਾ, ਪਰਸੋਂ। 10 ਸਾਲ ਹੋ ਗਏ ਸਮੱਸਿਆ ਨੂੰ, ਕੋਈ ਹੱਲ ਨਹੀਂ ਕੀਤਾ ਇਹਨਾਂ ਨੇ।
ਹਾਂਜੀ, ਹੋਰ ਜੀ, ਤੇ ਤੁਹਾਡਾ ਕਿਆ ਨਾਮ ਜੀ?
ਨਹੀਂ, ਜਸਪਾਲ ਜੀ।
ਕਿਆ ਨਾਮ ਤੁਹਾਡਾ ਜੀ? ਕਿ ਕਿਹੜਾ ਤੁਹਾਡਾ ਪਿੰਡ ਹੈ?
ਚੂੜਪੁਰੇ ਜੀ।
ਚੂੜਪੁਰ ਹੈ। ਕੀ ਸਮੱਸਿਆ ਤੁਹਾਡੇ ਪਿੰਡ ਦੀ?
ਹਾਂ ਜੀ। ਸਮੱਸਿਆ ਜੀ, ਸਾਨੂੰ ਪਾਣੀ ਨੂੰ ਗਰਮੀ ਨੂੰ ਤਾਂ ਬਿਲਕੁਲ ਤੁਪਕਾ ਮਿਲਦਾ ਨਹੀਂ ਹੈ। ਟੈਂਕਰਾਂ ਨਾਲ ਕਿਆ ਸਾਡਾ ਪਾਣੀ ਨਹੀਂ ਪੂਰਾ ਹੋ ਰਿਹਾ, ਠੀਕ ਹੈ ਜੀ। ਤੇ ਇਹਨਾਂ ਨੇ ਤਿੰਨ ਪਿੰਡ ਕੀਤੇ ਵੇ, ਪਿੰਡ ਤਾਂ ਸਾਡਾ ਇੱਕ ਨਹੀਂ ਪੂਰਾ ਹੋ ਰਿਹਾ। ਤਿੰਨਾਂ ਪਿੰਡਾਂ ਨੂੰ ਕਿੱਥੇ ਜੀਤਪੁਰ ਵਿੱਚ ਮਿਲਾਤਾ ਵਾ, ਆਪਣਾ ਨਹੀਂ ਜਾਣੀ ਕਿ ਪਿੰਡ ਦਾ ਪਾਣੀ ਪੂਰਨ ਦਾ ਦੀ। 10 ਸਾਲ ਤੇ ਸਮੱਸਿਆ ਹੈਗੀ, ਸਾਡਾ ਬਹੁਤ ਬੁਰਾ ਹਾਲ ਹੈ ਜੀ। ਸਾਨੂੰ ਜਾਣੀ ਕਿ ਕੋਈ ਨਹੀਂ ਸੁਣਾਈ ਕਰਦਾ। ਕਿਸੇ ਅਫਸਰ ਕੋਲ ਚਲ ਜਾਓ, ਕੋਈ ਡੀਐਸਪੀ ਕੋਲ, ਕੋਈ ਆਪਣਾ ਵਿਧਾਇਕ ਹੈ ਉਹਦੇ ਕੋਲ ਚਲ ਜਾਓ, ਕੋਈ ਸੁਣਾਈ ਨਹੀਂ ਕਰ ਰਿਹਾ 10 ਸਾਲ ਤੇ।
ਕੀ ਮੰਗ ਕਰਦੇ ਫਿਰ?
ਮੰਗ ਸਾਨੂੰ ਪਾਣੀ ਹੁਣ ਮਿਲਣਾ ਚਾਹੀਦਾ ਜੀ। ਜਿੱਦਾਂ ਮਰਜ਼ੀ ਗੌਰਮੈਂਟ ਕਰੇ, ਸਾਡਾ ਪਾਣੀ ਮਿਲਣਾ ਚਾਹੀਦਾ ਪੀਣ ਵਾਲਾ।
ਹਾਂਜੀ, ਇੱਕ ਸਾਡੇ ਕੋਲ ਹੋਰ ਨੇ ਭਾਈ ਸਾਹਿਬ। ਭਾਈ ਸਾਹਿਬ, ਕੀ ਨਾਂ ਤੁਹਾਡਾ ਜੀ?
ਪਵਨਦੀਪ ਹੈ ਜੀ ਮੇਰਾ ਨਾਮ।
ਕੀ ਸਮੱਸਿਆ ਤੁਹਾਡੇ ਪਿੰਡ ਦੀ?
ਪਾਣੀ ਦੀ ਸਾਡੀ ਸਮੱਸਿਆ ਜੀ, ਅਸੀਂ ਤਾਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਪਾਣੀ ਦੀ ਸਪਲਾਈ ਸਹੀ ਤਰੀਕੇ ਨਾਲ ਦਿੱਤੀ ਜਾਵੇ, ਕਮ ਸੇ ਕਮ ਪੀਣ ਵਾਲਾ ਪਾਣੀ ਦਾ ਸਾਨੂੰ ਪੂਰਾ ਪ੍ਰਬੰਧ ਕੀਤਾ ਜਾਵੇ ਜੀ।
ਜਿਹੜੀ ਪੰਜਾਬ 'ਚ ਨਵੀਂ ਸਰਕਾਰ ਬਣੀ, ਇਹਨੇ ਇੱਕ ਬੈਠਦੇ ਨੇ ਕਿਹਾ ਸੀ ਵੀ ਅਸੀਂ ਹਰ ਵਰਗ ਨੂੰ ਸਹੂਲਤਾਂ ਦੇਵਾਂਗੇ। ਕੀ ਕਿੱਦਾਂ ਜੇ ਇਹਨਾਂ ਨੂੰ ਦੇਖਦੇ ਤੁਸੀਂ?
ਹਾਂਜੀ, ਅਸੀਂ ਉਮੀਦ ਪੂਰੀ ਰੱਖਦੇ ਹਾਂ ਜੀ ਸਾਡਾ ਹੱਲ ਕਰਨਗੇ। ਹਾਂਜੀ ਹਾਂਜੀ।
ਹਲਕਾ ਵਿਧਾਇਕ ਨੂੰ ਤੁਸੀਂ ਜਾਣੂ ਕਰਵਾਇਆ?
ਹਾਂਜੀ, ਸਾਡੇ ਚਾਚਾ ਜੀ ਗਏ ਆ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਤੁਹਾਡਾ ਤੁਰੰਤ ਹੱਲ ਕੀਤਾ ਜਾਊਗਾ ਜੀ।
ਹਾਂਜੀ, ਹੋਰ ਕੋਈ? ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਇਹ ਕਹਿਣਾ ਜੀ, ਸਮੱਸਿਆ ਹੱਲ ਕੀਤੀ ਜਾਵੇ ਪਾਣੀ ਦੀ। ਬਹੁਤ ਵੱਡੀ ਸਮੱਸਿਆ ਸਾਡੇ ਪਿੰਡ 'ਚ 10 ਸਾਲ ਤੋਂ ਹੁਣ।